आज साईदास साहब का म्युनिसिपल काउंसलर आज मेरे साडा मंडी ਦਾ کاروبار ਤੱਕ 4 ਵਜੇ ਨਿਕਲਿਆ ਘਰੋਂ ਅੱਗੇ ਮੈਂ ਆਈਦੀ ਮੰਦਿਰ ਦੇ ਅਗਲੇ ਪਾਸੇ ਬੰਦੇ ਦੇ ਕੋਲੋਂ ਲੰਮਿਆ ਪਿਆ ਸੀਗਾ ਦੋ ਤਿੰਨ ਬੰਦੇ ਖੜੇ ਦਾ ਲੈ ਕੇ ਮੈਨੂੰ ਰੋਕਣ ਲੱਗੇ ਆ ਮੈਜਾ ਲੱਗੇ ਜੀ ਆ ਗਿਆ ਮੈਂ ਥੋੜਾ ਜਿਹਾ ਟੇਢਾ ਹੋ ਕੇ ਨਿਕਲ ਗਿਆ ਪਤਾ ਨਹੀਂ ਉਹਨਾਂ ਨੇ ਮੈਨੂੰ ਦੇਖ ਲਿਆ ਜਾਂ ਕੀ ਗੱਲ ਹੈ ਜਾਂ ਪਹਿਚਾਨ ਲਿਆ ਉਹਨਾਂ ਨੇ ਮੈਂ ਮੰਡੀ ਆਇਆ ਤੋਂ ਮੁੜੇ ਭੇਜਿਆ ਤਿੰਨ ਚਾਰ ਉਹਨੇ ਜਾਂਦਿਆਂ ਚੱਲ ਗਏ ਫਿਰ ਪਤਾ ਲੱਗਾ ਕਿ ਇੱਕ ਹੋਰ ਬੰਦਾ ਕਿਸੋ ਦਾ ਰੀਲਾਲ ਜੀ ਇੱਥੇ ਆਪਣੇ ਆਈ.ਡੀ. ਨੂੰ ਉਹਨੂੰ ਵੀ ਅਗਲੇ ਪਾਸੇ ਪੁਲੀਸ ਦੇ ਤੇ ਘੇਰ ਕੋ ਦੀ ਲਾ ਤੋੜਦੀ ਹੋਇਆ ਮਕੇ ਐਡਮਿਟ ਹਸਪੀਟਲ ਕੋਇਆ ਵੀ ਇਹ ਕੋਚੋ ਨਾ ਬੋਲੋ ਤਾਂ ਹਾਂ ਜੀ ਉਹਨਾਂ ਕੋ ਖੋਇਆ ਉਹਨਾਂ ਕੋ ਨਹੀਂ ਮੈਨੂੰ ਪਤਾ ਹੈ ਮੁੰਡਾ ਜਿਹੜਾ ਹੋਣ ਰਿਆ ਸੀ ਕਿਤੇ ਮੰਡੀ ਬੰਦਾ ਕੰਮ ਕਰਦਾ ਵਿਚਾਰਾ ਗਰੀਬ ਆਦਮੀ ਇਹਦੇ ਝੋਲੇ ਚਾਲੇ ਸੀਗੇ ਕੋਈ ਬੈਂਕ ਦੀਆਂ ਕਾਪੀਆਂ ਰੁਪਈਆ ਸੀਗੀਆਂ ਉਹ ਖੋਲੀਆਂ ਨੇ ਤੇ ਕਾਫੀ ਸਟਾਟਾਟ ਲੱਗੀਆਂ ਨੇ ਹੋਰ ਕਿੰਨੇ ਲੋਕ ਹੈ ਬਸ 4-5 ਬੰਦੇ ਹੋਰ ਇੱਕ ਲੇਬਰ ਆ ਉਹ ਸੀਗਾ ਇੱਕ ਮੁੰਡਾ 100 ਹਾਲ ਤੋਂ ਆਂਦਾ ਉਹਦੀ ਜੇਬ ਜਖਤੀ ਰੁਪਈਆ ਸੀਗੇ ਉਹ ਕੱਢ ਲੈ ਕਹਿੰਦੇ ਜੋ ਹੈਗਾ ਕੱਢ ਦੇ ਮੈਂ ਬਿੱਕੀ ਤੇ ਸੀਗਾ ਸਕੂਟੀ ਤੇ ਤੇ ਜਿੱਦਾਂ ਮਾਹੌਲ ਖਰਾਬ ਹੋ ਰਿਹਾ ਕੱਲ ਛਿਪੜੀ ਨਹਿਰ ਤੇ ਲਗਾਤਾਰ ਵਾਰ ਰਤਾ ਹੋ ਰਿਹਾ ਮੋਬਾਈਲ ਵੀ ਖੋਇਆ ਕੀ ਮੰਗ ਕਰਨੀ ਅਸੀਂ ਮੰਗ ਕੀ ਕਰਨੀ ਹੈ ਜੀ ਗਵਰਨਮੈਂਟ ਕੋਈ ਅੰਨੀ ਚ ਹੈ ਨਹੀਂ ਗਵਰਨਮੈਂਟ ਨੂੰ ਸਾਰਾ ਪਤਾ ਹੈ ਜਿਸ ਤਰ੍ਹਾਂ ਗਵਰਨਮੈਂਟ ਚੱਲਦੀ ਰਹੀਏ ਕਿ ਆਮ ਬੰਦੇ ਦਾ ਜੀਨਾ ਇੱਥੇ ਹਰਾਮ ਹੈ ਹਰਾਮ ਹੈ ਇਸ ਕਰਕੇ ਦੁਨੀਆ ਬਾਹਰ ਨੂੰ ਟੁੱਟੀ ਜਾਂਦੀ ਹੈ ਇੱਥੇ ਕੋਈ ਬੰਦਾ ਸਿਕਿਉਰ ਹੈ ਹੀ ਨਹੀਂ ਕਿਸੇ ਬੋਰਡ ਦੇ ਉੱਤੇ ਚਾਜੋ ਕੋ ਧੀ ਬੈਂਤ ਕਿਉਂ ਨਹੀਂ ਕਿਸੇ ਦੇ ਮੋਬਾਈਲ ਫੋਨ ਹੁੰਦੇ ਕਿ ਜ਼ਿਆਦਾ ਕੁਝ ਕਰਦੇ ਆ ਸਰੇ ਆ ਮੰਡੀ ਦੇ ਸਵੇਰੇ ਸਵੇਰੇ ਆਵਾਜਾ ਜਾਨੀ ਸ਼ੁਰੂ ਹੋ ਜਾਂਦੀ ਲੋਕੀ ਆਣੀ ਸ਼ੁਰੂ ਹੋ ਜਾਂਦੇ ਪੈਸੇ ਲੈ ਲੈਣਾ ਉਸੇ ਤੇਰਾ ਹੁੰਦਾ ਉਦੋਂ ਹਾਂਜੀ ਤੇ ਲੱਗਦਾ ਨਹੀਂ ਕਿ ਇਹੋ ਜਿਹਾ ਵਾਰਦਾਤ ਮਾਰੀ ਹੈ ਇਹ ਪਪੀਤੇ ਵਾਲੀ ਇਹ ਮਾਰੀਆਂ ਤੇ ਪ੍ਰਸ਼ਾਸਨ ਚਾਹੀਦਾ ਇਹ ਤੇ ਜੋ ਜ਼ਿਲ੍ਹਾ ਲੈਵਲ ਤੇ ਤੇ ਪ੍ਰਸ਼ਾਸਨ ਦਾ ਉਹਨੂੰ ਚਾਹੀਦਾ ਜੋ ਫੀਸਾ ਨੰਦੇ ਉਹਨਾਂ ਨੂੰ ਚਾਹੀਦਾ ਕਰਨਾ ਕਿ ਅਸੀਂ ਕਿਸੇ ਤਰੀਕੇ ਨਾਲ ਕਿੱਥੇ ਕਰੀਏ ਜਾਂ ਇੱਥੇ ਕਿ ਪਰਮਨੈਂਟ ਡਿਊਟੀ ਲਈਏ ਪਟ્રોલਿੰਗ ਲਈਏ ਜਦੋਂ ਸਵੇਰੇ ਬੰਦੇ ਆਉਂਦੇ ਆ ਉਹ ਦੋ ਚਾਰ ਚੱਕਰ ਘਟਣ ਸਿਵਲ ਡਰੈਸ ਪਤਾ ਲੱਗ ਜਾਵੇ ਵੀ ਇਹ ਬੰਦੇ ਇੱਥੇ ਵਕਿਆ ਹੈ ਨਹੀਂ ਹੈ ਆਪਣੇ ਬੰਦੇ ਫੜੇ ਜਾਂਦੇ ਆ ਹੁਣ ਹਥਿਆਰ ਵੀ ਹੁੰਦੇ ਆ ਹਾਂਜੀ ਅਸੀਂ ਤੇ ਮੈਂ ਤਾਂ ਦੋ ਤਿੰਨ ਦਾਜ ਦੇਖਿਆ ਜੀ ਉਹਨਾਂ ਕੋਲ ਇੱਕ ਬੇਸਬਾਲ ਜਿਹਾ ਬੇਸਬੈਂਟ ਜਿਹਾ ਫੜਿਆ ਸੀਗਾ ਆਮ ਬੰਦਿਆਂ ਦਾ ਬਹੁਤ ਮੁਸ਼ਕਲ ਆ ਜੀ ਬੰਦੇ ਨਾਲ ਆਵਾਜ਼ ਤੋਂ ਬੰਦ ਕਰਦਾ ਕਾਰੋਬਾਰ ਕੀ ਕਰੀਏ ਦੱਸੋ ਹੁਣ ਜਿਹਨਾਂ ਦੇ ਕਾਰੋਬਾਰ ਸਵੇਰੇ 4 ਵਜੇ ਆ ਕੇ ਇੱਥੇ ਰੋਟੀ ਕਮਾਉਣੀ ਆ ਉਹਦੇ ਬੰਦਾ ਬਹੁਤ ਮਜਬੂਰ ਆ ਇਹ ਤੁਹਾਨੂੰ ਗਵਰਨਮੈਂਟ ਨੂੰ ਚਾਹੀਦਾ ਕਿ ਇਸ ਤਰੀਕੇ ਨਾਲ ਹੁਣ ਦੇਖੋ ਪਿੱਛੇ ਜੀ ਅਸੀਂ ਗਿਆ ਹੈਗਾ ਹੌਣ ਪੈਟਰੋਲੀਅਮ ਵਾਲੇ ਭੇਜਦੇ ਆ ਪਰੋੜੇ ਵਾਲੇ ਹੱਥ ਮਾਰ ਕੇ ਚੱਲ ਜਾਂਦੇ ਆ ਉਹਦਾ ਮਤਲਬ ਕੋਈ ਗੱਲ ਬੰਦ ਹੀ ਨਹੀਂ ਗਈ ਕੋ ਤੱਕ ਨਹੀਂ ਮੰਨਦਾ ਇਹ ਪਲਾਨਿੰਗ ਕਰਨਾ ਚਾਹੀਦਾ ਇਹ ਦੇ ਡਿਸਟ੍ਰਿਕਟ ਲੈਵਲ ਦੇ ਉੱਤੇ ਹਾਂਜੀ ਇਹ ਪਲਾਨਿੰਗ ਕਰਨਾ ਚਾਹੀਦਾ ਜੋ ਐਸੇ ਬੰਦੇ ਹੋਣ ਜਿਹਨਾਂ ਨੂੰ ਪਤਾ ਹੋਵੇ ਕਿ ਸਿਕਿਉਰਟੀ ਦੇ ਬੰਦੇ ਆ ਤੇ ਇਹ ਨੱਥ ਪਾਣੀ ਚਾਹੀਦੀ ਹੈ ਜੀ ਆਪਾਂ ਤੇ ਬੇਨਤੀ ਕਰਨੇ ਆ ਸੀ ਨੂੰ ਅੱਜ ਸਾਡੇ ਲੱਗੀਆਂ ਕੱਲ੍ਹ ਕਿਹਦੇ ਲੱਗਣਗੀਆਂ ਇਹ ਤੇ ਔਖਾ ਕੰਮ ਹੈ ਕੰਤ ਕੁਮਾਰ ਨਾਂ ਕੀ ਹੈ ਕੰਤ ਕੁਮਾਰ ਹੈ ਕੰਤ ਕੁਮਾਰ ਕੀ ਹੋਇਆ ਸੀ ਕਿੱਥੇ ਪਏ ਮੈਨੂੰ ਇਹ ਫਾਟਕ ਲੱਗੇ ਪਏ ਮੜੀਆਂ ਲੱਗੇ ਮਾਰੇ ਮੁੜਿਆ ਵੀ ਦੋ ਦੱਤਰ ਮਾਰੇ ਮੁੜਕੇ ਚਪੇੜਾ ਮਾਰੀਆਂ ਦੱਤਰ ਕਿੱਥੇ ਵੱਜਿਆ ਦੱਤਰ ਮੋੜਾ ਮਾਰੇ ਆਹ ਪੇਟ ਤੇ ਮਾਰੇ ਮੇਰੇ ਕੋਟੇ ਇਹ ਉਂਗਲਾ ਦੇ ਉਂਗਲਾ ਦਾ ਪਹਿਲੇ ਲੱਗਦੀ ਅੱਛਾ ਤਾਂ ਕੀ ਫੇਰ ਪੈਸੇ ਕੋਈ ਵੀ ਕੋਈ ਆ ਪੈਸੇ ਮੇਰੇ ਝੋਲੇ ਚ ਪਏ ਉਹ ਝੋਲਾ ਤੋਂ ਭੋਲ ਕੇ ਤੇ ਝੋਲੇ ਚ ਕੱਢ ਕੇ ਲੈ ਗਏ ਕਿੰਨੇ ਪੈਸੇ 1600 ਰੁਪਏ ਹਾਂਜੀ ਨਾ ਗਈ ਆ ਯਾਰ ਨਾ ਭੁੱਟੋ ਜੀ ਕੀ ਗੱਲ ਹੋਈ ਜਿਵੇਂ ਲਾ ਭੁੱਟੋ ਮੈਂ ਸਾਈਕਲ ਤੇ ਆਉਂਦਿਆ ਤੇ ਬਾਸ ਬੰਦੇ ਗੱਡੀ ਹਤੀ ਪੈ ਗਏ ਮੇਰੇ ਕੀ ਕਰਦੇ ਹੋ ਤੁਸੀਂ ਪੈਸੇ ਦਿਆ ਜਦੋਂ ਲੈ ਜੇ ਮੰਡੀ ਲਈ ਦੀ ਆ ਇਹ ਕਿਹਦੇ ਬੰਦੇ ਆਈ ਟੀ ਆਈ ਆਹੋ ਇਹ ਹੋਰ ਵੀ ਕਈਆਂ ਨੂੰ ਬੇਸ ਬਥੇੜਿਆਂ ਨੂੰ ਬੰਦੇ ਪਏ ਮੈਂ ਤੇ ਮਸਾਖਲ ਤੇ ਆਉਂਦੇ ਰੇ ਮੇਰੇ ਹੱਥੀ ਬੇਦ ਮੇਰੇ ਸਭ ਕਵੀ ਵੀ ਪਾਰ ਦਿੱਤੀ ਹੈ ਬਣਾਣ ਤੇ ਕੀ ਹੋਇਆ ਛੋਲਾ ਹੀ ਉਹਦੇ ਵਿੱਚ ਬੈਂਕ ਦੀਆਂ ਕਾਪੀਆਂ ਹੀ ਵਿੱਚ ਬੇਜਿਕ ਐਸ ਵਾਲੀਆਂ ਕਾਪੀਆਂ ਹੀ ਕਹਿੰਦੇ ਕੀ ਸੀ ਕਾਦੇ ਪਾਸੇ ਕਹਿੰਦੇ ਪੈਸੇ ਮੈਂ ਭਰਾ ਹੀ ਨਹੀਂ ਪੈਸੇ ਵੇਚ ਲੋ ਤੁਹਾਡਾ ਤਲੂਫ ਹੈ ਉਹਨਾਂ ਨੇ ਹੋਰ ਕਿੰਨੂ ਕਿੰਨੂ ਬੇਏ ਤਿੰਨ ਚਾਰ ਬੰਦਿਆਂ ਨੂੰ ਬੇਏ ਹਾਂਜੀ ਕਿਸੇ ਕੋਲ ਹੋਇਆ ਕੁਝ ਪਤਾ ਨਹੀਂ ਹੋਣਾ ਦਾ ਬਾਕੀ ਤੇ ਮੇਰੇ ਦੇ ਝੋਲਾ ਲੈ ਕੇ ਹੋ ਗਏ ਦੇ ਕੀ ਮੰਨ ਕਰਦੇ ਹੋ ਮਾਗੇ ਸਰਕਾਰ ਵੀ ਕਾਰਵਾਈ ਕਰੇ ਸਰਕਾਰ ਵਾਰੀ ਕਾਰਵਾਈ ਕਰੇ ਇਹਨੇ ਦੀ